ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਵੇਰ ਦੀ। ਤੇ ਦੇਖੋ ਜੀ, ਅੱਜ ਤਰੀਕ ਹੋ ਗਈ ਆ 12 ਤੇ ਦਿਨ ਹੋ ਗਿਆ ਅੱਜ ਐਤਵਾਰ। ਤੇ ਦਿਨ ਹੋ ਗਿਆ ਐਤਵਾਰ, 10:30 ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਝਾੜੂ ਪੋਚਾ, ਕੱਪੜੇ ਕੁੱਪੜੇ ਦਾ ਕੰਮ ਨਿਬੇੜ ਕੇ ਹੁਣ ਮੈਂ ਲੱਗੀ ਆ ਰੋਟੀ ਪਕਾਉਣ। ਤੇ ਮੈਨੂੰ ਅੱਜ ਆਹ ਵੇਲਾ ਆ ਗਿਆ। ਦੇਖੋ, ਨਾਲ ਦੀਵਾਲੀ ਦੀਆਂ ਮੈਂ ਸਫਾਈਆਂ ਵੀ ਸ਼ੁਰੂ ਕੀਤੀਆਂ, ਉਹ ਵੀ ਕਰੀ ਜਾਂਦੀ ਹਾਂ ਨਾਲ ਨਾਲ ਹੌਲੀ ਹੌਲੀ। ਤੇ ਉਹ ਦੇਖੋ ਜੀ, ਔਰਤ ਜਿੰਨੀ ਵੀ ਮਰਜ਼ੀ ਬਿਮਾਰ ਹੋਵੇ, ਉਹਨੂੰ ਘਰ ਦੇ ਕੰਮ ਕਾਰ ਤਾਂ ਕਰਨੇ ਹੀ ਪੈਂਦੇ ਆ। ਰੋਟੀ ਤਾਂ ਪਕਾ ਕੇ ਉਹਨੂੰ ਖਾਣੀ ਪੈਂਦੀ ਆ ਨਾ, ਤੇ ਹੋਰ ਆਪਣੇ ਨਿੱਕੇ ਮੋਟੇ ਕੰਮ ਕਰਨਾ ਉਹਨੂੰ ਕਰਨੇ ਪੈਂਦੇ ਆ। ਸੋ ਇਹ ਗੱਲ ਆ। ਤੇ ਮੈਂ ਦਾਲ ਬਣਾਈ ਅੱਜ ਮਸਰਾਂ ਮੂੰਗੀ ਦੀ, ਤੇ ਉਹਨੂੰ ਲਾ ਲਿਆ ਤੜਕਾ। ਤੇ ਦੇਖੋ ਜੀ, ਪਤਲੀ ਜਿਹੀ ਬਣਾਈ ਆ। ਤੇ ਦਾਲ ਬਹੁਤ ਦਿਨਾਂ ਬਾਅਦ ਬਣਾਈ ਆ। ਕਹਿੰਦੇ ਹੁੰਦੇ ਨਾ ਬਿਮਾਰਾਂ ਦਾ ਖਾਣਾ ਆ, ਪਰ ਨਹੀਂ, ਇਹ ਜਦੋਂ ਬਿਮਾਰ ਹੋਈਏ ਨਾ, ਇਹ ਲੱਗਦੀ ਉਦੋਂ ਸਵਾਦ ਹੈ। ਉੱਦਾਂ ਵੀ ਵੈਸੇ ਬਹੁਤ ਵਧੀਆ ਲੱਗਦੀ ਆ ਇਹ, ਤੇ ਪਤਲੀ ਬਹੁਤ ਜਾਣੀ ਸਵਾਦ ਲੱਗਦੀ ਆ ਇਹ। ਤੇ ਮੈਂ ਬਣਾਈ ਤੇ ਨਾਲ ਲਾ ਲਿਆ ਤੜਕਾ, ਤੇ ਹੁਣ ਲੱਗੀ ਆ ਮੈਂ ਰੋਟੀ ਪਕਾਉਣ। ਤੇ ਕਹਿੰਦੇ ਬਿਮਾਰਾਂ ਦਾ ਖਾਣਾ ਆ, ਪਰ ਬਿਲਕੁਲ ਪਰਫੈਕਟ ਦਾਲ ਆ, ਹਲਕੀ ਫੁਲਕੀ ਇੱਕਦਮ ਦਾਲ ਹੁੰਦੀ ਆ ਇਹ। ਐਵੇਂ ਵਿਚਾਰੀ ਨੂੰ ਬਦਨਾਮ ਕੀਤਾ ਆ ਇਹਨੂੰ, ਵੀ ਕਹਿੰਦੇ ਬਿਮਾਰਾਂ ਦਾ ਖਾਣਾ ਆ ਇਹ। ਤੇ ਪਰ ਬਿਮਾਰਾਂ ਨੂੰ ਸਹੀ ਵੀ ਇਹੀ ਕਰਦੀ ਆ, ਇਹ ਗੱਲ ਪੱਕੀ ਗੱਲ ਦੀ ਗਾਰੰਟੀ ਆ ਇਸ ਗੱਲ ਦੀ, ਹੈ ਨਾ, ਵੀ ਸਹੀ ਵੀ ਇਹੀ ਕਰਦੀ। ਇਹ ਵੀ ਇੱਕ ਦਵਾਈ ਆ ਮਸਰਾਂ ਮੂੰਗੀ ਦੀ ਦਾਲ, ਹੈ ਨਾ। ਕਿਉਂ ਖਿਚੜੀ ਵਿੱਚ ਪਾ ਕੇ ਚਲੋ ਉਹ ਵੀ ਬਹੁਤ ਵਧੀਆ ਬਣਦੀ ਹੈ ਨਾ, ਤੇ ਵੈਸੇ ਦਾਲ ਵੀ ਬਹੁਤ ਵਧੀਆ ਬਣਦੀ ਆ ਇਹ। ਹੋਰ ਬਾਕੀ ਮੇਰੀਆਂ ਭੈਣਾਂ ਨੇ ਬਹੁਤ ਸਾਰੇ ਕਮੈਂਟ ਬਹੁਤ ਵਧੀਆ ਜਾਣੀ, ਦੇਖੋ, ਜਦੋਂ ਆਪਾਂ ਪੂਰੀ ਵੀਡੀਓ ਸੁਣਦੇ ਆ ਨਾ, ਤਾਂ ਫਿਰ ਆਪਾਂ ਨੂੰ ਗੱਲਾਂ ਦਾ ਫਿਰ ਹੀ ਪਤਾ ਲੱਗਦਾ ਵੀ ਆਪਾਂ ਵੀਡੀਓ ਵਲੌਗ ਵਿੱਚ ਕੀ ਬੋਲਿਆ, ਕਿ ਕਿਸ ਬਾਰੇ ਗੱਲ ਕੀਤੀ ਹੈ ਨਾ। ਤੇ ਫਿਰ ਉਹ ਗੱਲ ਚੋਂ ਗੱਲ ਸੁਣ ਕੇ ਤਾਂ ਆਪਾਂ ਫਿਰ ਹੀ ਉਸ ਕਮੈਂਟ ਦਾ ਜਵਾਬ ਦਿੰਦੇ ਆ ਨਾ। ਤੇ ਇੱਥੋਂ ਪਤਾ ਲੱਗ ਜਾਂਦਾ ਭੈਣਾਂ ਮੇਰੀਆਂ ਫੁੱਲ ਵੀਡੀਓ ਦੇਖਦੀਆਂ ਤਾਂ ਫਿਰ ਹੀ ਉਹ ਫੁੱਲ ਸੁਣ ਕੇ ਫਿਰ ਹੀ ਉਹ ਜਵਾਬ ਦਿੰਦੀ ਹੈ ਗੱਲ ਦਾ। ਵਧੀਆ ਗੱਲ ਹੈ ਜੀ, ਮੈਂ ਵੀ ਫੁੱਲ ਸੁਣਦੀ ਹੁੰਦੀ ਸਾਰਿਆਂ ਦੀ ਵੀਡੀਓ। ਜੇ ਕਈ ਵਾਰੀ ਮੈਂ ਬਿਜੀ ਹੋਵਾਂ, ਕਈ ਵਾਰੀ ਫਿਰ ਮੈਂ ਲਾ ਕੇ ਰੱਖ ਦੇਣੀ ਹੁੰਦੀ ਆ। ਕਈ ਵਾਰੀ ਮੇਰਾ ਨਹੀਂ ਟਾਈਮ ਹੁੰਦਾ ਦੇਖਣ ਦਾ ਜਾਂ ਕਿੱਦਾਂ ਵੀ ਹੈਗਾ ਆ, ਤੇ ਦੇਖਣੀ ਫੁੱਲ ਚਾਹੀਦੀ ਆ। ਦੇਖੋ ਜੀ, ਵਲੌਗ ਬਣਾਉਣ ਤੇ ਬਹੁਤ ਮਿਹਨਤ ਆਉਂਦੀ, ਬਹੁਤ ਟਾਈਮ ਲੱਗਦਾ ਆ, ਇਹ ਕੋਈ ਸੌਖਾ ਨਹੀਂ ਹੈਗਾ, ਹੈ ਨਾ। ਤੇ ਬਾਕੀ ਭੈਣਾਂ ਨੇ ਬਹੁਤ ਕਹਿ ਲਓ ਵੀ ਚਿੰਤਾ ਜਤਾਈ ਆ, ਜੋ ਵੀ ਅੱਜ ਕੱਲ੍ਹ ਘਟਨਾ ਵਾਪਰ ਰਹੀਆਂ ਨੌਜਵਾਨਾਂ ਭਰਾਵਾਂ ਦੇ ਨਾਲ, ਸਾਡਿਆਂ ਦੇ ਨਾਲ, ਹੈ ਨਾ, ਸਾਡੇ ਹੀ ਉਹ ਵੀ, ਹੈ ਨਾ। ਤੇ ਜਿਹਨੇ ਵਿਚਾਰੇ ਇੰਨਾ ਨਾਮ ਕਮਾ ਕੇ ਇਸ ਦੁਨੀਆ ਤੋਂ ਚਲ ਗਏ ਆ, ਤੇ ਉਮਰਾਂ ਵੀ ਕੁਛ ਨਹੀਂ, ਹੈ ਨਾ, ਤੇ ਇੰਨਾ ਨਾਮ ਵੀ ਕਮਾ ਲਿਆ, ਰੱਬ ਨੇ ਉਮਰ ਵੀ ਨਹੀਂ ਦਿੱਤੀ ਹੈਗੀ। ਤੇ ਦੇਖੋ ਜੀ, ਪਤਾ ਨਹੀਂ ਕੀ ਗੱਲ, ਜਿਹੜੇ ਗਾਇਕ ਭਰਾ ਨਾ ਗਾਉਣ, ਮਤਲਬ ਨਾ ਆਪਣੀ ਡੈਥ ਹੋਣ ਤੋਂ ਪਹਿਲਾਂ ਵੀ ਇੱਦਾਂ ਦਾ ਕੁਛ ਲਿਖ ਜਾਂਦੇ ਨਾ ਗਾਣਾ, ਉਹ ਉਹਨਾਂ ਤੇ ਹੀ ਢੁਕਦਾ ਆ। ਜਿੱਦਾਂ ਸੁਰਜੀਤ ਬਿੰਦਰਖੀਆ, ਬਹੁਤ ਹੀ ਸੁਰੀਲਾ ਗਾਇਕ ਹੈ ਨਾ, ਸਾਡਾ ਭਰਾ, ਸਾਡੇ ਬਹੁਤ ਵੱਡੇ ਸੀਨੀਅਰ ਸਾਡੇ ਤੋਂ ਹੈ ਨਾ। ਤੇ ਮੈਂ ਤੜਕ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ ਨਾ, ਉਹ ਗਾਣਾ ਗਾਇਆ, ਉਹ ਤੋਂ ਬਾਅਦ ਉਹ ਚਲ ਗਏ ਵਿਚਾਰੇ ਹੈ ਨਾ। ਤੇ ਸਿੱਧੂ ਮੂਸੇਵਾਲੇ ਵੀਰ ਨੇ ਗਾਇਆ ਸੀਗਾ ਲਾਸਟ ਰਾਈਡ, ਤੇ ਉਹ ਬਸ ਉਹਦਾ ਲਾਸਟ ਰਾਈਡ ਬਸ ਉਹੀ ਗਾਣਾ ਰਿਹਾ, ਉਹ ਤੇ ਢੁਕਿਆ। ਤੇ ਜਿਹੜਾ ਹੁਣ ਰਾਜਵੀਰ ਜਵੰਦੇ ਵੀਰ ਨੇ ਗਾਇਆ ਨਾ, ਮਿੱਟੀ ਨਾ ਫਰੋਲ ਜੋਗੀਆ ਇੱਥੇ, ਲੱਭਣੇ ਨਹੀਂ ਲਾਲ ਗਵਾਚੇ ਹੈ ਨਾ। ਤੇ ਬਿਲਕੁਲ ਸਹੀ ਗੱਲ, ਉਹ ਵੀ ਉੱਤੇ ਵਿਚਾਰੇ ਦੀ ਢੁਕੀ ਗੱਲ ਹੈ ਨਾ। ਪਰ ਇੰਨੀ ਰੱਬ ਨੂੰ ਅਰਦਾਸਾਂ ਕੀਤੀਆਂ ਸਾਰਿਆਂ ਨੇ ਨਾ, ਪਰ ਰੱਬ ਨੇ ਸੁਣੀ ਨਹੀਂ ਹੈ ਨਾ, ਤੇ ਇੰਨਾ ਕਹਿਰ ਹੋ ਗਿਆ। ਪਤਾ ਨਹੀਂ ਰੱਬ ਨੂੰ ਕੀ ਚੰਗਾ ਲੱਗਦਾ ਵੀ ਇੰਨੇ ਸੋਹਣੇ ਸੋਹਣੇ ਹੀਰੇ ਹੀਰੇ ਹੈ ਨਾ ਸਾਡੇ ਭਰਾ ਚਲ ਗਏ ਇਸ ਦੁਨੀਆ ਤੋਂ। ਬਹੁਤ ਪਛਤਾਵਾ ਜਿਹਾ ਹੁੰਦਾ ਇਸ ਚੀਜ਼ ਦਾ ਹੈ ਨਾ। ਚਲੋ ਖੈਰ, ਮੇਰੀਆਂ ਭੈਣਾਂ ਨੇ ਪੂਰਾ ਸੁਣਿਆ ਵਲੌਗ ਤੇ ਕਮੈਂਟ ਕੀਤਾ, ਪਤਾ ਲੱਗਾ ਹੈ ਨਾ। ਤੇ ਚਲੋ ਇੱਥੋਂ ਪਤਾ ਲੱਗਦਾ ਆ। ਬਸ ਇੱਦਾਂ ਹੀ ਆਪਣਾ ਸਹਿਯੋਗ ਬਣਾਈ ਰੱਖੋ ਭੈਣਾਂ। ਹੁਣ ਚਲੋ ਠੀਕ ਆ, ਹੁਣ ਕੱਲ੍ਹ ਕੰਪੈਨ ਲੱਗੀ ਸੀ, ਹੁਣ ਮੇਰੇ ਡਾਕਟਰ ਸਾਹਿਬ ਵੀ ਹੈ ਨਾ, ਤੁਹਾਨੂੰ ਮੈਂ ਕੱਲ੍ਹ ਕੰਪੈਨ ਲੱਗੀ ਸੀਗੀ ਉੱਥੇ ਵੀ ਘੱਟਾ ਮਿੱਟੀ ਦੇ ਨਾਲ ਉਹਨਾਂ ਨੂੰ ਵੀ ਬੁਖਾਰ ਚੜ੍ਹ ਗਿਆ ਨਾ। ਤੇ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਤੁਸੀਂ ਹੁਣ ਮੈਨੂੰ ਕਹਿੰਦੇ ਤਾਂ ਹੁਣ ਤੁਸੀਂ ਦੱਸੋ ਹੈ ਨਾ ਵੀ ਤੁਸੀਂ ਹੁਣ ਬਿਮਾਰ ਹੋ ਗਏ ਹੈ ਨਾ। ਮੌਸਮ ਨਹੀਂ ਸਮਝਿਆ ਕਰੋ ਵੀ ਇਹ ਮੌਸਮ ਵੀ ਚੇਂਜਿੰਗ ਹੁੰਦੀ ਮੌਸਮ ਦੀ ਹੈ ਨਾ। ਤੁਸੀਂ ਮੈਨੂੰ ਠਹਿਰਾਈ ਜਾਂਦੇ ਵੀ ਤੂੰ ਕੁਲਵੀਰ ਜਾਣ ਕੇ ਬਿਮਾਰ ਹੋਈ ਆ, ਤੂੰ ਆਹ ਖਾਧਾ, ਤੂੰ ਉਹ ਖਾਧਾ ਨਾ। ਉਹ ਚਲੋ ਬਹਾਨਾ ਬਣ ਜਾਂਦਾ ਇਸ ਚੀਜ਼ ਦਾ ਨਾ। ਸੋ ਇਹ ਗੱਲ ਆ, ਉਹਨਾਂ ਨੂੰ ਵੀ ਹੁਣ ਬੁਖਾਰ ਚੜ੍ਹ ਗਿਆ। ਦੇਖੋ ਜੀ, ਇਹ ਜਿਹੜਾ ਹੁੰਦਾ ਨਾ ਬੁਖਾਰ, ਇੱਕ ਜੀਅ ਨੂੰ ਹੁੰਦਾ ਨਾ, ਇਹ ਸਾਰੇ ਜੀਆਂ ਨੂੰ ਹੋ ਕੇ ਹਟਦਾ, ਇਹ ਗੱਲ ਪੱਕੀ ਆ। ਜੇ ਕਿਸੇ ਵੱਡੇ ਨੂੰ ਹੁੰਦਾ, ਉਹ ਛੋਟਿਆਂ ਨੂੰ ਹੁੰਦਾ, ਜੇ ਛੋਟਿਆਂ ਨੂੰ ਹੁੰਦਾ ਤਾਂ ਉਹ ਵੱਡਿਆਂ ਨੂੰ ਵੀ ਹੋ ਜਾਂਦਾ ਆ। ਇਹ ਯਾਨੀ ਇਹ ਫੁਹਾਰਾ ਜਿਹਾ ਹੁੰਦਾ, ਇਹ ਹੋ ਕੇ ਹਟਦਾ ਹੁੰਦਾ ਤੇ ਫੇਰ ਹੀ ਇਹ ਹੁੰਦਾ ਆ ਸਹੀ, ਤੇ ਹੋ ਕੇ ਹਟਦਾ ਹੈ। ਚਲੋ ਖੈਰ, ਕੋਈ ਚੱਕਰ ਨਹੀਂ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ। ਤੇ ਜੇ ਸਾਡੇ ਤੇ ਦੁੱਖ ਆ ਤੇ ਸੁੱਖ ਵੀ ਆਊਗਾ, ਵਾਹਿਗੁਰੂ ਦਊਗਾ ਹੈ ਨਾ। ਚਲੋ ਠੀਕ ਹੈ, ਰੋਟੀ ਹੁਣ ਪਕਾ ਲਈਏ ਤੇ ਖਾ ਲਈਏ। ਤੇ ਹਾਂ, ਸਾਰੇ ਦਿਨ ਦੀ ਅਪਡੇਟ ਤੁਹਾਨੂੰ ਦੇਈ ਜਾਵਾਂਗੇ। ਦੇਖੋ ਸਾਡੇ ਕਿਹੜੇ ਗੱਲਾਂ ਕਰੀ ਜਾਂਦੀਆਂ। ਅੱਜ ਐਤਵਾਰ ਸਾਡੇ ਪ੍ਰੋਗਰਾਮ ਹੈ, ਸਾਡੇ ਨਾ ਡੇਲੀ ਪ੍ਰੋਗਰਾਮ ਰੋਜ਼ ਹੀ ਰੋਜ਼ ਹੈ ਨਾ। ਇੱਕ ਚਲੋ ਪ੍ਰਭਾਤ ਫੇਰੀ ਦੇ ਹੁੰਦੇ ਆ ਨਾ ਸਵੇਰੇ ਸਵੇਰੇ, ਉਹ ਤਾਂ ਹੁੰਦਾ ਇੱਕ, ਮਤਲਬ ਇੱਕ ਪਾਠ ਤਾਂ ਹੁੰਦਾ ਸੁਖਮਨੀ ਸਾਹਿਬ ਦਾ ਨਾ। ਤੇ ਵੈਸੇ ਵੀ ਖੁਸ਼ੀਆਂ ਵਾਲੇ ਦਿਨ ਸਾਡੇ ਰੋਜ਼ ਹੀ, ਕੋਈ ਗਮੀ ਆ, ਗਮੀ ਦਾ ਆ ਗਿਆ, ਕੋਈ ਖੁਸ਼ੀ ਦਾ ਆ ਗਿਆ ਨਾ, ਜਾਣੀ ਇੱਦਾਂ ਪ੍ਰੋਗਰਾਮ ਹੁੰਦੇ ਰਹਿੰਦੇ ਆ। ਡਾਕਟਰ ਸਾਹਿਬ ਆ ਗਿਆ, ਚਲੋ ਰੋਟੀ ਪਕਾ ਲਈਏ। ਤੁਹਾਨੂੰ ਦੱਸ ਦਿੰਦੀ ਹਾਂ, ਸਫਾਈਆਂ ਮੈਂ ਸ਼ੁਰੂ ਕੀਤੀਆਂ ਦੀਵਾਲੀ ਦੀਆਂ, ਵੀ ਹੌਲੀ ਹੌਲੀ ਕਰੀ ਜਾਂਦੀ ਹਾਂ ਤੇ ਰਹਿ ਵੀ ਨਹੀਂ ਹੁੰਦਾ ਹੈਗਾ ਨਾ, ਤੇ ਭਾਵੇਂ ਜਿੱਦਾਂ ਮਰਜ਼ੀ ਸਿਹਤ ਠੀਕ ਜਾਂ ਨਹੀਂ ਹੈਗੀ। ਤੇ ਰੋਟੀ ਪਾਣੀ ਖਾ ਕੇ ਤੇ ਡਾਕਟਰ ਸਾਹਿਬ ਨੂੰ ਵੀ ਖਵਾ ਕੇ ਤੇ ਹੁਣ ਉਹਨਾਂ ਨੇ ਦਵਾਈ ਖਾਧੀ ਹੈ, ਲੰਮੇ ਪਏ ਆ। ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਤੇਜ਼ ਬੁਖਾਰ ਆ ਤੇ ਮੈਨੂੰ ਕਹਿੰਦੇ ਸੀਗੇ, ਚਲੋ ਖੈਰ, ਮੌਸਮ ਦੇ ਹਿਸਾਬ ਨਾਲ ਹੀ ਆ। ਤੇ ਆਹ ਦੇਖੋ ਜੀ, ਆਹ ਛੱਤ ਚਲੋ ਸਾਫ਼ ਕਰਦੇ ਰਹੀਦਾ ਆ, ਤੇ ਫਿਰ ਵੀ ਮੈਂ ਹਨਾ, ਸਾਡੇ ਬਾਲ ਬੱਟੀ ਬਹੁਤ ਝੜਦੀ ਆ ਤੇ ਸਾਫ਼ ਸਫਾਈ ਬਾਲ ਬੱਟੀ ਝੜਨ ਕਰਕੇ ਨਾ ਜ਼ਿਆਦਾ ਹੈ। ਤੇ ਆਹ ਮੈਂ ਪੱਖੀ ਵੀ ਸਾਫ਼ ਕੀਤੀ ਸੀ ਪਹਿਲਾਂ। ਤੇ ਆਹ ਦੇਖੋ, ਤੇ ਜਿੰਨੀ ਕੁ ਹੋਈ ਹਜੇ ਮੈਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਨਹੀਂ ਕੀਤੀ ਹੈਗੀ, ਡੀਪ ਕਲੀਨਿੰਗ ਕਰਨੀ ਇਹਦੀ ਹਜੇ ਮੈਂ। ਤੇ ਆਹ ਦੇਖੋ, ਜਿੰਨੀ ਕੁ ਹੋ ਸਕੇ ਉਨੀ ਮੈਂ ਕੀਤੀ ਪੱਖੀ ਸਾਫ਼। ਤੇ ਉਧਰਲੇ ਕਮਰੇ ਵਾਲੇ ਪੱਖੇ ਜਿਹੜੇ ਉਹ ਵੀ ਸਾਫ਼ ਕਰਨੇ ਵਾਲੇ ਹੈਗੇ ਹਜੇ, ਤੇ ਉਹਨਾਂ ਨੂੰ ਵੀ ਕਰਾਂਗੇ ਹੌਲੀ ਹੌਲੀ ਏਦਾਂ ਹੀ। ਤੇ ਫਿਰ ਰੋਟੀ ਵਾਲੇ ਭਾਂਡੇ ਵੀ ਤੇ ਸਾਫ਼ ਕਰਨੇ ਵਾਲੇ ਪਏ ਆ। ਆਹ ਦੇਖੋ ਕਿੱਦਾਂ ਖਲਾਰਾ ਪਿਆ। ਔਰਤਾਂ ਦੇ ਕਦੀ ਕੰਮ ਨਹੀਂ ਖਤਮ ਹੋ ਸਕਦੇ। ਹਜੇ ਕਹਿੰਦੇ ਆ ਨਾ ਕਹਿਣ ਵਾਲੇ ਵੀ ਹਾਂ, ਵਿਹਲੀਆਂ ਰਹਿੰਦੀਆਂ ਘਰ, ਕੰਮ ਕਹਿੰਦੇ ਨੇ ਕੋਈ ਵੀ, ਇਹਨਾਂ ਜਿੰਨਾ ਕੰਮ ਵੀ ਕੋਈ ਕਰ ਨਹੀਂ ਸਕਦਾ। ਤੇ ਆਹ ਜਾਲੀ ਵਾਲੇ ਦਰਵਾਜ਼ੇ ਵੀ ਮੈਂ ਸਾਫ਼ ਕਰ ਲਿਆ। ਆਹ ਦੇਖੋ। ਜਿਹੜੇ ਪਹਿਲਾਂ ਭੁੰਡੀਆਂ ਜਿਹੀਆਂ ਹੁੰਦੀਆਂ ਸੀ, ਉਹ ਹਟ ਗਈਆਂ, ਉਹ ਸੁੱਕੀਆਂ ਜਿਹੀਆਂ ਹੁੰਦੀਆਂ ਵਿੱਚ ਇਹਨਾਂ ਦੇ। ਤੇ ਹੁਣ ਚਲੋ ਖੈਰ ਥੋੜ੍ਹੀ ਥੋੜ੍ਹੀ ਕਰੀ ਜਾਵਾਂਗੇ ਏਦਾਂ ਹੀ ਨਾ, ਤੇ ਫਿਰ ਸਾਫ਼ ਸਫਾਈ ਹੋਈ ਜਾਊਗੀ। ਤੇ ਹੁਣ ਲਾਉਣੀ ਮੈਂ ਝਾੜੂ, ਤੇ ਇੱਕ ਮੈਂ ਅਚਾਰ ਵਾਲਾ ਡੱਬਾ ਰੱਖਿਆ ਬਾਹਰ। ਉਹ ਦੇਖੋ, ਡੱਬਾ ਅਚਾਰ ਵਾਲਾ ਬਾਹਰ। ਮੈਂ ਕਿਹਾ ਧੁੱਪ ਲੱਗੂ ਇਹਨੂੰ, ਅੰਬ ਦੇ ਅਚਾਰ ਨੂੰ। ਢਾਡੀ ਜਥਾ ਲੱਗਾ ਗੁਰਦੁਆਰਾ ਸਾਹਿਬ ਹੁਣ। ਚਲੋ ਇਹ ਕਰ ਲਈਏ ਭਾਂਡੇ ਸਾਫ਼ ਹੁਣ। ਬਾਹਰਲੇ ਗੁਰਦੁਆਰਾ ਸਾਹਿਬ ਤੁਹਾਨੂੰ ਕਵੀਸ਼ਰੀ ਜਥਾ ਸੁਣਦਾ ਹੋਊਗਾ। ਮੈਂ ਠੀਕ ਨਹੀਂ ਸੀ, ਮੈਂ ਜਾਣਾ ਸੀ ਅੱਜ, ਮੈਂ ਨਹੀਂ ਗਈ। ਮੈਂ ਸਿਹਤ ਠੀਕ ਹੋ ਤੇ ਫੇਰ ਹੀ ਜਾਵਾਂਗੀ ਨਾ।
ਚਲੋ ਕਰ ਲਈਏ ਭਾਂਡੇ ਸਾਫ਼। ਭਾਂਡੇ ਜੂਠੇ ਕਰੀ ਜਾਂਦੇ ਆ ਤੇ ਸਾਫ਼ ਕਰੀ ਜਾਂਦੇ ਆ। ਚਲੋ ਖੈਰ, ਕਰਮ ਵਾਲਾ ਘਰ ਆ, ਭਾਂਡੇ ਜੂਠੇ ਹੋਈ ਜਾਂਦੇ, ਸਾਫ਼ ਕਰੀ ਜਾਂਦੇ ਆ ਨਾ। ਦੇਖਾਂ ਚੱਲਦੀ ਪੱਖੀ, ਕੀਤੀ ਪੱਖੀ ਮੈਂ ਤਾਂ ਬਦਲ ਗਈ। ਕਰੋ ਬੰਦ। ਹਾਂਜੀ, ਦੇਖੋ ਜੀ, ਸਾਰੇ ਕੰਮ ਇਕੱਠੇ ਛਿੜ ਲਏ ਤੇ ਰਸੋਈ ਦੀ ਸਾਫ਼ ਸਫਾਈ ਤੋਂ ਬਾਅਦ ਫਿਰ ਮੈਂ ਆਪਣੇ ਫੇਸ ਪੈਕ ਬਣਾਇਆ ਤੇ ਅੱਧਾ ਕੁ ਚਮਚ ਮੈਂ ਹਲਦੀ ਦਾ ਪਾ ਲਿਆ ਤੇ ਇੱਕ ਚਮਚ ਐਲੋਵੀਰਾ ਤੇ ਘਰ ਦਾ ਬਣਿਆ ਹੋਇਆ ਦਹੀਂ ਖੱਟਾ। ਤੇ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਸਿਰਫ ਸੰਘਣਾ ਸੰਘਣਾ ਚਾਹੀਦਾ, ਜਿਹੜਾ ਕਿ ਆਪਣੇ ਚਿਹਰੇ ਤੇ ਟਿਕ ਜਾਵੇ, ਹੈ ਨਾ। ਤੇ ਫਿਰ ਮੈਂ ਇਹਦੀ ਹਲਕੀ ਹਲਕੀ ਕੀਤੀ ਮਸਾਜ ਤੇ ਹੁਣ ਇਹਨੂੰ 5 ਕੁ ਮਿੰਟ ਛੱਡਣਾ ਆ। ਤੇ ਦੇਖੋ ਜੀ, ਪ੍ਰੋਗਰਾਮ ਵਿਆਹ ਸੀਜ਼ਨ ਲਾਗੇ ਆ ਰਹੇ ਆ ਤੇ ਇਸ ਕਰਕੇ ਆਪਣਾ ਖਿਆਲ ਆਪ ਰੱਖਣਾ ਪੈਣਾ ਹੈ ਨਾ। ਤੇ ਪਾਰਲਰ ਜਿੰਨਾ ਆਪਾਂ ਘਰ ਹੀ ਪ੍ਰੋਗਰਾਮ ਆਪਣਾ ਕਰ ਲਈਏ ਨਾ, ਤਾਂ ਵਧੀਆ ਗੱਲ ਆ। ਤੇ ਘਰੇਲੂ ਤਰੀਕਿਆਂ ਦੇ ਨਾਲ ਜੋ ਵੀ ਆਪਣੇ ਚਿਹਰੇ ਧੂਲ, ਮਿੱਟੀ, ਕਣ ਜੋ ਵੀ ਹੁੰਦੇ ਆ, ਸਾਰਾ ਦਹੀਂ ਚੱਕ ਦਿੰਦਾ ਆ, ਸਾਫ਼ ਕਰ ਦਿੰਦਾ ਨਾ। ਜਿਹੜੀ ਹਲਦੀ ਆ, ਇਹ ਆਪਣੇ ਵੈਸੇ ਗਲੋ ਲਈ ਬਹੁਤ ਵਧੀਆ ਹੁੰਦੀ ਹੈ ਨਾ। ਤੇ ਬਸ ਇੱਦਾਂ ਨਿੱਕੇ ਨਿੱਕੇ ਨੁਕਤੇ ਕਰਦੇ ਰਹਿੰਦੇ ਆ, ਤਾਂ ਜੋ ਇਹਨਾਂ ਦਾ ਕੋਈ ਇਫੈਕਟ ਨਹੀਂ ਹੈਗਾ ਤੇ ਵਧੀਆ ਹੁੰਦੇ ਆ ਇਹ। ਤੇ ਵੈਸੇ ਘਰ ਦੀ ਹਲਦੀ ਤੇ ਬਹੁਤ ਅਸਰ ਦਿੰਦੀ ਹੁੰਦੀ ਆ, ਪਰ ਇਹ ਮੁੱਲ ਦੀ ਹਲਦੀ ਆ ਤੇ ਵੈਸੇ ਅਸੀਂ ਬੀਜੀ ਤੇ ਹੈਗੀ ਆ। ਉਹ ਘਰ ਦੀ ਹਲਦੀ ਦਾ ਰੰਗ ਬੜਾ ਪਿਓਰ ਹੁੰਦਾ ਆ। ਤੇ ਦੇਖੋ ਜੀ, ਹੁਣ ਮੈਂ ਨਾ 10 ਕੁ ਮਿੰਟ ਸੁਕਾ ਕੇ ਤੇ ਫਿਰ ਦੇਖਣਾ ਮੂੰਹ, ਤੁਹਾਨੂੰ ਫਿਰ ਦਿਖਾਉਂਦੇ ਆ ਵੀ ਕਿੰਨਾ ਕੁ ਸਾਫ਼ ਹੋਇਆ। ਦੇਖੋ ਜੀ, ਹੌਲੀ ਹੌਲੀ ਸਾਫ਼ ਹੁੰਦਾ, ਇੱਕਦਮ ਨਹੀਂ। ਜੇ ਆਪਾਂ ਕਹੀਏ ਅੱਜ ਹੀ ਸਾਰਾ ਆਪਣਾ ਫੇਸ ਸਾਫ਼ ਹੋ ਜਾਵੇ ਜਾਂ ਕਿੱਦਾਂ ਵੀ ਹੈ ਨਾ, ਹਫ਼ਤੇ ਵਿੱਚ ਆਪਾਂ ਟਰਾਈ ਕਰਾਂਗੇ ਘੱਟ ਤੋਂ ਘੱਟ ਇੱਕ ਟਾਈਮ ਕਰਿਆ ਕਰੋ, ਹੈ ਨਾ। ਤੇ ਇੱਕ ਟਾਈਮ ਨਹੀਂ ਤਾਂ ਫਿਰ ਜ਼ਿਆਦਾ, ਹੈ ਨਾ। ਚਲੋ ਜੀ, ਫੇਸ ਸਾਫ਼ ਕਰਦੇ ਹਾਂ ਹੁਣ।
ਲਓ ਜੀ, ਮੈਂ ਹੁਣ ਮੂੰਹ ਧੋ ਲਿਆ ਤੇ ਦੇਖੋ ਜੀ, ਘੱਟਾ ਮਿੱਟੀ ਤਾਂ ਜਿਹੜਾ ਪਿਆ ਸੀਗਾ ਸਿਰ, ਝੱਟ ਕੀਤਾ ਉਹਦਾ ਤੇ ਹੋ ਗਿਆ ਸਾਫ਼, ਹੈ ਨਾ। ਤੇ ਹੌਲੀ ਹੌਲੀ ਇੱਦਾਂ ਹੀ ਬਸ ਵਿਆਹ ਜਾਣ ਦੀ ਤਿਆਰੀ ਆਪਾਂ ਕਰਾਂਗੇ ਤੇ ਫਿਰ ਸੂਤ ਆਊਗਾ ਕੰਮ ਹੌਲੀ ਹੌਲੀ, ਹੈ ਨਾ। ਅੱਜ ਹੋਰ, ਕੱਲ੍ਹ ਹੋਰ। ਤੇ ਹਜੇ ਆਪਾਂ ਵਾਲਾਂ ਦਾ ਵੀ ਰਿਪੇਅਰਿੰਗ ਕਰਨੀ, ਹਜੇ ਕਈ ਕੁਛ ਕਰਨਾ ਆ। ਤੇ ਤੁਸੀਂ ਮੇਰੇ ਪਿਛਲੇ ਵੀਡੀਓ ਨੂੰ ਬਹੁਤ ਮੇਰੀਆਂ ਭੈਣਾਂ ਨੇ ਪਿਆਰ ਦਿੱਤਾ, ਹੈ ਨਾ। ਪਿਛਲੇ ਵੀਡੀਓ ਮੈਂ ਇੱਕ ਕਈ ਜਾਣੀ ਪਾਈਆਂ ਆ, ਛਾਈਆਂ ਦੀ ਵੀ ਪਾਈਆਂ ਆ ਤੇ ਬਹੁਤ ਸੋਹਣੇ ਭੈਣਾਂ ਨੇ ਕਮੈਂਟ ਕੀਤੇ, ਟਰਾਈ ਵੀ ਕੀਤੇ, ਹੈ ਨਾ।